ਇਹ ਵੀਡੀਓ ਵਿੱਚ ਮੈਂ ਗੱਲ ਕਰੂੰਗਾ dark reality of Mother Teresa. ਅੱਜ ਮੈਂ ਦੱਸੂੰਗਾ ਉਹਨਾਂ ਦੀ ਅਨਟੋਲਡ ਡਾਰਕ ਸਟੋਰੀ ਤੇ ਕਿਵੇਂ ਉਹ ਲੱਖਾਂ ਗਰੀਬਾਂ ਦੀ ਮੌਤ ਦਾ ਕਾਰਨ ਬਣੀ ਸੀ। ਇਨਫੈਕਟ ਉਹਨਾਂ ਦੇ ਹੀ ਮੈਡੀਕਲ ਕੇਅਰ ਹਾਊਸ ਵਿੱਚ ਛੋਟੇ ਬੱਚੇ ਨੂੰ ਰੱਸੀ ਨਾਲ ਬੰਨ੍ਹ ਕੇ ਰੱਖਿਆ ਜਾਂਦਾ ਸੀ ਤੇ ਉਹਨਾਂ ਨਾਲ ਸੈਕਸ਼ੂਅਲ ਸੀ। ਕਰੋੜਾਂ 'ਚ ਡੋਨੇਸ਼ਨ ਆਉਂਦੀਆਂ ਸੀ, ਬਟ ਫਿਰ ਵੀ ਆਲਰੇਡੀ ਯੂਜ਼ ਕੀਤੇ ਹੋਏ ਇੰਜੈਕਸ਼ਨ ਦੂਸਰੇ ਪੇਸ਼ੈਂਟਸ ਨੂੰ ਵੀ ਲਾਏ ਜਾਂਦੇ ਸੀ, ਪਲੱਸ ਐਕਸਪਾਇਰਡ ਦਵਾਈਆਂ ਦਿੱਤੀਆਂ ਗਈਆਂ ਨੇ। ਮਦਰ ਟੈਰੇਸਾ ਨੇ ਗਰੀਬਾਂ ਨੂੰ ਹੈਲਪ ਕਰਨ ਲਈ ਇੱਕ ਚੈਰਿਟੀ ਖੋਲ੍ਹੀ ਸੀ, ਜਿਹਦਾ ਨਾਮ ਸੀ ਮਿਸ਼ਨਰੀਜ਼ ਆਫ ਚੈਰਿਟੀ, ਉਹਨਾਂ ਨੂੰ ਮੈਡੀਕਲ ਸਪੋਰਟ ਪ੍ਰੋਵਾਈਡ ਕਰਨ ਲਈ। ਉਹਨਾਂ ਦਾ ਇੱਕ ਹੀ motto C, to love and care for those ਜਿਨ੍ਹਾਂ ਦਾ ਕੋਈ ਧਿਆਨ ਨਹੀਂ ਰੱਖਦਾ। ਇਹ ਚੀਜ਼ ਤਾਂ ਅੱਜ ਤੱਕ ਆਪਾਂ ਸਾਰਿਆਂ ਨੇ ਪੜ੍ਹੀਆਂ ਨੇ, ਬਟ what about reality ਜੋ ਅੱਜ ਤੱਕ ਨਹੀਂ ਦੱਸੀ ਗਈ? ਕ੍ਰਿਸਟੋਫਰ ਹਿਚਨਸ ਨਾਮ ਦੇ ਇੱਕ ਜਰਨਲਿਸਟ ਨੇ ਮਦਰ ਟੈਰੇਸਾ ਤੇ ਇੱਕ ਡਾਕੂਮੈਂਟਰੀ ਬਣਾਈ ਸੀ, ਜਿਹਦਾ ਨਾਮ ਸੀ ਹੈਲਜ਼ ਐਂਜਲ। ਉਹ ਡਾਕੂਮੈਂਟਰੀ ਜਿਹਨੇ ਜਿਹਨੇ ਦੇਖੀ, ਦੇਖਣ ਤੋਂ ਬਾਅਦ ਹਰ ਬੰਦੇ ਦਾ ਮਦਰ ਟੈਰੇਸਾ ਨੂੰ ਦੇਖਣ ਦਾ ਨਜ਼ਰੀਆ ਬਦਲ ਗਿਆ, ਕਿਉਂਕਿ ਇਹ ਡਾਕੂਮੈਂਟਰੀ ਦੇ ਅਕੋਰਡਿੰਗ ਇਹ ਚੈਰਿਟੀ ਹੋਮ ਵਿੱਚ ਬਹੁਤ ਟੌਰਚਰ ਤੇ ਅਨਐਥੀਕਲ ਚੀਜ਼ਾਂ ਹੋ ਰਹੀਆਂ ਸੀ, ਜੋ ਪੂਰੀ ਦੁਨੀਆ ਤੋਂ ਲੁਕੋਈ ਜਾ ਰਹੀ ਸੀ, ਤੇ ਇਹ ਹੁੰਦੀਆਂ ਸੀ ਮਦਰ ਟੈਰੇਸਾ ਦੀ ਪ੍ਰੈਜ਼ੈਂਸ ਵਿੱਚ। ਡਾਕਟਰ ਜੈਕ ਪ੍ਰੈਗਰ, ਜੋ ਇੱਕ ਬ੍ਰਿਟਿਸ਼ ਡਾਕਟਰ ਸੀ ਐਂਡ ਨਾਈਨਟੀਨ ਸੈਵਨਟੀਜ਼ ਤੋਂ ਕੋਲਕਾਤਾ ਵਿੱਚ ਹੀ ਗਰੀਬਾਂ ਦਾ ਫ੍ਰੀ ਚ ਇਲਾਜ ਕਰ ਰਹੇ ਸੀ, ਉਹਨਾਂ ਨੇ ਪਹਿਲੀ ਵਾਰ ਮਦਰ ਟੈਰੇਸਾ ਨੂੰ ਬੀ ਬੀ ਸੀ ਦੀ ਇੱਕ ਡਾਕੂਮੈਂਟਰੀ ਵਿੱਚ ਦੇਖਿਆ ਐਂਡ ਮਦਰ ਟੈਰੇਸਾ ਦੇ ਕੰਮ ਤੋਂ ਇੰਨਾ ਇੰਪ੍ਰੈਸ ਹੋਏ ਕਿ ਡਾਕਟਰ ਪ੍ਰੈਗਰ ਨੇ ਮਦਰ ਟੈਰੇਸਾ ਦੀ ਚੈਰਿਟੀ ਨਾਲ ਕੰਮ ਕਰਨਾ ਸ਼ੁਰੂ ਕਰਤਾ। ਬਟ ਬਹੁਤ ਛੇਤੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਜੋ ਵੀ ਮਦਰ ਟੈਰੇਸਾ ਬਾਰੇ ਪੂਰੀ ਦੁਨੀਆ ਸੋਚਦੀ ਹੈ, ਉਹ ਸਭ ਝੂਠ ਹੈ।
A great deal more should have been done in terms of modern medical care. The defence always was, we're not a medical order.
Doctor ਨੇ ਦੇਖਿਆ ਕਿ ਮਦਰ ਟੈਰੇਸਾ ਦੇ ਆਸ਼ਰਮ ਵਿੱਚ ਮੈਡੀਕਲ ਕੇਅਰ ਦੀ ਕੋਈ ਪ੍ਰੋਪਰ ਸਰਵਿਸ ਹੀ ਨਹੀਂ।
All the patients had shaved heads. There are no chairs anywhere. There are just these stretcher beds, and they're like First World War stretcher beds. There's no garden, no yard even, no nothing. And I thought, what is this? This is a, this is two rooms with fifty to sixty men in one, fifty to sixty women in another. They're dying.
ਇਹ ਚੈਰਿਟੀ ਹੋਮ ਵਿੱਚ ਇੱਕ ਹੀ ਸਿਰਿੰਜ ਅਲੱਗ-ਅਲੱਗ ਪੇਸ਼ੈਂਟਸ ਨੂੰ ਲਾਈ ਜਾ ਰਹੀ ਹੈ ਬਾਰੀ-ਬਾਰੀ, ਜਦ ਕਿ ਉਹਨਾਂ ਨੂੰ ਪਤਾ ਸੀ ਕਿ ਇਹ ਚੈਰਿਟੀ ਹੋਮ ਵਿੱਚ ਬਹੁਤ ਲੋਕਾਂ ਨੂੰ ਐਚ I we AIDS ਹੈ। ਤੁਸੀਂ ਆਪ ਸੋਚ ਸਕਦੇ ਹੋ ਕਿ ਇਹ ਪ੍ਰੈਕਟਿਸ ਤੋਂ ਕਿੰਨੇ ਜ਼ਿਆਦਾ ਪੇਸ਼ੈਂਟਸ ਐਚ I we AIDS ਤੋਂ ਇਨਫੈਕਟ ਹੋਏ ਹੋਣ।
The needles they used and reused over and over and over, and you would see some of the nuns um, rinsing needles in under the cold water tap. And I asked one of them why she was doing it. And she says, there's no point. There's no time.
ਕਿੰਨੀ ਹੱਦ ਤੱਕ ਇਹ ਰੀਯੂਜ਼ਡ ਨੀਡਲਸ ਤੋਂ ਬਿਮਾਰੀਆਂ ਫੈਲੀਆਂ ਹੋਣੀਆਂ ਤੇ ਬਿਮਾਰੀਆਂ ਨੂੰ ਟਰੀਟ ਵੀ ਨਹੀਂ ਕੀਤਾ ਜਾ ਰਿਹਾ ਸੀ। ਉਹ ਟਰੀਟ ਕਰਨ ਵੀ ਕਿਵੇਂ, ਕਿਉਂਕਿ ਇਹ ਜਗ੍ਹਾ ਜਿਹਨੂੰ ਆਪਾਂ ਹਸਪੀਟਲ ਦੱਸ ਰਹੇ ਹਾਂ, ਉੱਥੇ ਜਿੰਨਾ ਵੀ ਸਟਾਫ ਸੀ, ਨਾ ਤਾਂ ਮੈਡੀਕਲੀ ਐਜੂਕੇਟਿਡ ਸੀ ਤੇ ਨਾ ਉਹਨਾਂ ਦਾ ਬੈਕਗਰਾਉਂਡ ਚੈੱਕ ਕੀਤਾ ਜਾਂਦਾ ਸੀ। ਕਦੇ ਕੋਈ ਮੈਡੀਕਲ ਟ੍ਰੇਨਿੰਗ ਤੱਕ ਨਹੀਂ ਹੋਈ। Any person can go and act as a volunteer. ਇੱਕ ਵਾਰ ਇੱਕ ਜਰਨਲਿਸਟ ਨੇ ਇੱਕ ਸਟਿੰਗ ਆਪਰੇਸ਼ਨ ਕੀਤਾ ਸੀ, ਜਿਹਦੇ ਵਿੱਚ ਉਹ ਡਾਕਟਰ ਬਣ ਕੇ ਗਏ ਸੀ ਹਸਪੀਟਲ ਵਿੱਚ। ਉਹਨਾਂ ਨੇ ਪੂਰਾ ਇੱਕ ਦਿਨ ਕੱਢਿਆ ਸੀ। ਉਹ ਮਦਰ ਟੈਰੇਸਾ ਨੂੰ ਵੀ ਮਿਲੇ, ਉਹ ਸਟਾਫ ਨੂੰ ਵੀ ਮਿਲੇ ਐਂਡ ਇਨਫੈਕਟ ਪੇਸ਼ੈਂਟਸ ਨੂੰ ਟਰੀਟ ਕਰਨ ਦੀ ਐਕਟਿੰਗ ਵੀ ਕੀਤੀ। ਉਹਨਾਂ ਨੇ ਦੱਸਿਆ ਕਿ ਉਹ ਸਾਰੇ ਇੱਕ ਦਿਨ ਵਿੱਚ ਕਿਸੇ ਨੇ ਉਹਨਾਂ ਨੂੰ ਕੋਈ ਕੁਐਸਚਨ ਤੱਕ ਨਹੀਂ ਕੀਤਾ। ਇਨਫੈਕਟ ਉਹਨਾਂ ਦੇ ਬੈਕਗਰਾਉਂਡ ਦੀ ਵੈਰੀਫਿਕੇਸ਼ਨ ਵੀ ਨਹੀਂ ਹੋਈ। ਉੱਥੋਂ ਦੇ ਪੇਸ਼ੈਂਟਸ ਜੋ ਇੱਕ ਆਸ ਲਾ ਕੇ ਬੈਠੇ ਨੇ ਕਿ ਸਾਨੂੰ ਇੱਕ ਡਾਕਟਰ ਸਪੋਰਟ ਮਿਲੂਗੀ, ਉਹਨਾਂ ਨੂੰ ਉਹ ਬੰਦਾ ਟਰੀਟ ਕਰ ਰਿਹਾ ਸ਼ਾਇਦ ਜਿਹਨੇ ਕਦੇ ਦਸਵੀਂ ਵੀ ਨਾ ਕੀਤੀ ਹੋਵੇ।
ਡਾਕਟਰ ਕਹਿੰਦੇ ਨੇ ਕਿ ਇੱਕ ਵਾਰ ਇੱਕ ਅੱਗ ਤੋਂ ਸੜੀ ਹੋਈ ਲੇਡੀ ਹਸਪੀਟਲ ਵਿੱਚ ਆਈ ਸੀ, ਉਹਨੂੰ ਪੇਨ ਕਿਲਰ ਤੱਕ ਨਹੀਂ ਦਿੱਤੀ ਗਈ।
There was one young woman with terrible burns and no painkillers. We managed to get morphine and uh, smuggled the morphine into this woman and helped her with her pain.
ਬੱਚੇ ਕਹਿੰਦੇ ਸਾਰਾ ਦਿਨ ਗਰਾਊਂਡ ਤੇ ਰੱਖੇ ਹੁੰਦੇ ਸੀ, ਸਿਸਟਰਸ ਉਹਨਾਂ ਤੇ ਧਿਆਨ ਤੱਕ ਨਹੀਂ ਦਿੰਦੀਆਂ ਸੀ।
Mother would tell us that we could pick up the babies to feed or to change them, but when the feeding or changing was done, we must immediately put those babies down, as holding a baby could lead to attachment.
Mother Teresa ਨੂੰ ਪੂਰੀ ਦੁਨੀਆ ਤੋਂ ਮਿਲੀਅਨਸ ਆਫ ਡਾਲਰਸ ਆ ਰਹੇ ਸੀ, but Mother Teresa proper medical service provide ਹੀ ਨਹੀਂ ਕਰ ਰਹੀ ਸੀ।
He had a really relatively simple kidney complaint that had simply got worse and worse and worse because he hadn't had antibiotics and he actually needed an operation. And she said, well, they won't take him to hospital. And I said, why? All you have to do is get a cab, take him to the nearest hospital, demand that he has treatment, get him an operation. She said, they don't do it. They won't do it. If they do it for one, they do it for everybody. And I thought, but this kid's fifteen.
ਜਦੋਂ ਮਦਰ ਟੇਰੈਸਾ ਨੂੰ ਉਹਨਾਂ ਦੇ ਇਹ ਕਨਵੈਨਸ਼ਨਲ ਤਰੀਕੇ ਬਾਰੇ ਕੁਐਸਚਨ ਕੀਤਾ ਗਿਆ ਤਾਂ ਉਹਨਾਂ ਨੇ ਇਹ ਕਿਹਾ,
We are not social workers. The work is only a means to put our love for Christ into action.
In fact mother Teresa ਨੂੰ ਪੈਸੇ ਦੇ ਨਾਲ-ਨਾਲ ਮੈਡੀਕਲ ਸਪਲਾਈਜ਼ ਵੀ ਡੋਨੇਟ ਕੀਤੀਆਂ ਜਾਂਦੀਆਂ ਸੀ, ਬਟ ਮਦਰ ਟੇਰੈਸਾ ਨੇ ਕਦੇ ਸਪਲਾਈਜ਼ ਯੂਜ਼ ਹੀ ਨਹੀਂ ਕੀਤੀਆਂ। ਸਫਰਿੰਗ, ਪੇਨ ਤੇ ਸਟਰਗਲ ਇਹ ਮਦਰ ਟੇਰੈਸਾ ਦੇ ਸਪਿਰਚੁਅਲ ਮਿਸ਼ਨ ਦਾ ਇੱਕ ਹਿੱਸਾ ਸੀ। ਉਹਨਾਂ ਦਾ ਮੰਨਣਾ ਸੀ ਕਿ ਗਰੀਬੀ ਜੀਸਸ ਦੀ ਇੱਕ ਬਲੇਸਿੰਗ ਹੈ ਤੇ ਜੇ ਕਿਸੇ ਨੂੰ ਉਹ ਮਿਲੀ ਹੈ ਤਾਂ ਉਸ ਇਨਸਾਨ ਨੂੰ ਹਮੇਸ਼ਾ ਗਰੀਬੀ ਵਿੱਚ ਹੀ ਰਹਿਣਾ ਚਾਹੀਦਾ ਹੈ। ਉੱਨੀ ਸੌ ਚੁਰਾਸੀ ਵਿੱਚ ਇੱਕ ਮਲਟੀਨੈਸ਼ਨਲ ਕੰਪਨੀ ਦੇ ਕਾਰਨ ਭੋਪਾਲ ਵਿੱਚ ਇੱਕ ਗੈਸ ਲੀਕ ਹੋਈ ਸੀ, ਜਿਹਦੇ ਵਿੱਚ ਆਲਮੋਸਟ ਪੱਚੀ ਸੌ ਬੰਦਿਆਂ ਦੀ ਡੈਥ ਹੋਈ ਸੀ। ਬਹੁਤ ਲੋਕ ਬਿਮਾਰ ਵੀ ਹੋਏ ਸੀ ਤੇ ਇਸੇ ਟ੍ਰੈਜੇਡੀ ਤੋਂ ਗੁੱਸੇ ਹੋ ਕੇ ਲੱਖਾਂ ਹੀ ਲੋਕ ਸੜਕਾਂ ਤੇ ਉਤਰ ਗਏ ਸੀ ਮਲਟੀਨੈਸ਼ਨਲ ਕੰਪਨੀ ਦੇ ਅਗੇਂਸਟ ਪ੍ਰੋਟੈਸਟ ਕਰਨ ਲਈ। ਬਟ ਮਦਰ ਟੇਰੈਸਾ ਨੇ ਪਤਾ ਕੀ ਕਿਹਾ?
What is your message to the people of Bhopal?
Forgive. Forgive.
ਇਹ ਲੇਡੀ ਨੂੰ ਕੋਈ ਫਰਕ ਹੀ ਨਹੀਂ ਪਿਆ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਮਰ ਗਏ ਨੇ। ਮਦਰ ਟੇਰੈਸਾ ਨੂੰ ਲੋਕਾਂ ਨੂੰ ਸਟਰਗਲ ਐਂਡ ਪੇਨ ਵਿੱਚ ਦੇਖ ਕੇ ਮਜ਼ਾ ਆਉਂਦਾ ਸੀ। ਮਿਸ਼ਨਰੀ ਆਫ ਚੈਰਿਟੀ ਵਿੱਚ ਵੀਹ ਸਾਲ ਐਜ਼ ਅ ਨਨ ਕੰਮ ਕਰ ਚੁੱਕੀ ਮੈਰੀ ਜੌਨਸਨ ਨੇ ਮਦਰ ਟੇਰੈਸਾ ਦੇ ਕਲਟ ਬਾਰੇ ਦੱਸਿਆ ਐਂਡ ਇਹ ਕਲਟ ਨੂੰ ਛੱਡਣ ਦਾ ਕਾਰਨ ਉਹਨਾਂ ਨੇ ਆਪਣੀ ਬੁੱਕ ਵਿੱਚ ਲਿਖਿਆ। ਉਹਨਾਂ ਨੇ ਦੱਸਿਆ ਕਿ ਚੈਰਿਟੀ ਹੋਮ ਵਿੱਚ ਇੱਕ ਨਨ ਤੇ ਸਟਾਫ ਦੀ ਲਿਵਿੰਗ ਕੰਡੀਸ਼ਨ ਇੱਕ ਨਾਰਮਲ ਗਰੀਬ ਬੰਦੇ ਤੋਂ ਵੀ ਮਾੜੀ ਸੀ।
Eating whatever was begged or received, often including spoiled food.
We used to have every day a bread and oil, and these things that we got from the begging, couldn't swallow it, we were, we were eating it.
ਇਹਨਾਂ ਨੂੰ ਗਰੀਬੀ ਵਿੱਚ ਜੀਣ ਲਈ ਕਿਹਾ ਜਾਂਦਾ ਸੀ। ਨਨਜ਼ ਨੂੰ ਸਿਰਫ ਦੋ ਜੋੜੀ ਸਾੜੀ ਦਿੱਤੀਆਂ ਜਾਂਦੀਆਂ ਸੀ, ਉਹਨਾਂ ਨੂੰ ਦੋ ਦੋ ਹਫ਼ਤੇ ਨਾਨ ਤੱਕ ਨਹੀਂ ਦਿੱਤਾ ਜਾਂਦਾ ਸੀ। ਕੋਈ ਵੀ ਨਨ ਇਕੱਲੇ ਬਾਹਰ ਨਹੀਂ ਜਾ ਸਕਦੀ ਸੀ। ਉਹਨਾਂ ਨੂੰ ਨਾ ਤਾਂ ਟੀਵੀ ਦੇਖਣ ਦਿੱਤਾ ਜਾਂਦਾ ਸੀ, ਨਾ ਨਿਊਜ਼ਪੇਪਰ ਪੜ੍ਹਨ ਦੀ ਪਰਮਿਸ਼ਨ ਸੀ। ਉਹ ਬਾਹਰ ਦੇ ਲੋਕਾਂ ਨਾਲ ਇਕੱਲੇ ਗੱਲ ਵੀ ਨਹੀਂ ਕਰ ਸਕਦੀਆਂ C.
All communication with the outside world, except that once a month home letter, was prohibited, including talking with lay coworkers about anything other than work.
Limiting contact with family to once a month letters and two weeks of home visits once every ten years.
She was not allowing us to be human.
Moreover, ਇਹ ਨਰਸਿਸ ਨੂੰ ਆਪਣੇ ਬਾਂਹ ਤੇ ਤੇ ਲੱਕ ਤੇ ਇੱਕ ਕੰਡਿਆਂ ਵਾਲੀ ਤਾਰ ਪਾਉਣ ਲਈ ਕਿਹਾ ਜਾਂਦਾ ਸੀ ਤਾਂ ਕਿ ਉਹ ਇੱਕ ਰੈਗੂਲਰ ਪੇਨ ਵਿੱਚ ਰਹਿਣ, ਜੋ ਮਦਰ ਟੇਰੈਸਾ ਦੇ ਅਕੋਰਡਿੰਗ ਇੱਕ ਕ੍ਰਿਸਚੀਅਨਿਟੀ ਦੀ ਬਲੇਸਿੰਗ ਸੀ। ਇਹ ਚੈਰਿਟੀ ਹਾਊਸ ਵਿੱਚ ਡਿਸਿਪਲਿਨ ਦੇ ਨਾਮ ਤੇ ਇੱਕ ਰਿਚੁਅਲ ਵੀ ਸੀ।
Can you explain the discipline?
We had a little kind of sort of a rope whip with which we would beat ourselves every day.
But why Mother Teresa ਸਿਰਫ ਪੇਸ਼ੈਂਟਸ ਨਾਲ ਹੀ ਨਹੀਂ ਬਲਕਿ ਆਪਣੇ ਸਟਾਫ ਨਾਲ ਵੀ ਐਵੇਂ ਕਿਉਂ ਕਰ ਰਹੀ ਸੀ? ਇਹ ਜਵਾਬ ਵੀ ਮਦਰ ਟੇਰੈਸਾ ਨੇ ਆਪ ਹੀ ਦਿੱਤਾ।
It is necessary for us to have that very close contact with Christ in the Blessed Sacrament, because Jesus in the appearance of bread and Jesus in the appearance of the broken bodies of our poor is the same Jesus.
Mother Teresa ਲੋਕਾਂ ਦੀ ਸਫਰਿੰਗ ਨੂੰ ਜੀਸਸ ਦੀ ਸਫਰਿੰਗ ਨਾਲ ਜੋੜਦੀ ਸੀ, ਬਟ ਕਿਤੇ ਵੀ ਕ੍ਰਿਸਚੀਅਨਿਟੀ ਵਿੱਚ ਆਹ ਨਹੀਂ ਲਿਖਿਆ। ਬਟ ਮਦਰ ਟੇਰੈਸਾ ਨੇ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਕਿ ਰੱਬ ਉਹਨਾਂ ਤੋਂ ਖੁਸ਼ ਹੋਵੇ। ਉੱਨੀ ਸੌ ਉਣਾਸੀ ਵਿੱਚ B B C ਨੇ ਮਦਰ ਟੇਰੈਸਾ ਤੇ ਇੱਕ ਡਾਕੂਮੈਂਟਰੀ ਬਣਾਈ ਸੀ ਐਂਡ ਜਦੋਂ ਉਹ ਡਾਕੂਮੈਂਟਰੀ ਰਿਲੀਜ਼ ਹੋਈ ਤਾਂ mother Teresa world wide sensation ਬਣ ਗਈ ਸੀ। ਤੇ ਇਹੀ ਚੀਜ਼ ਦਾ ਫਾਇਦਾ ਚੱਕਣ ਲਈ ਮਿਸ਼ਨਰੀਜ਼ ਆਫ ਚੈਰਿਟੀ ਨੂੰ ਹੁਣ ਸਪਰੈਡ ਕਰਨ ਦੀ ਪਲੈਨਿੰਗ ਸ਼ੁਰੂ ਹੋਈ ਤੇ ਦੁਨੀਆ ਦੇ ਆਲਮੋਸਟ ਹਰ ਦੇਸ਼ ਵਿੱਚ ਇਹਨਾਂ ਨੇ ਆਪਣੇ ਆਸ਼ਰਮ ਖੋਲ੍ਹਣੇ ਸ਼ੁਰੂ ਕਰਤੇ। ਪੂਰੀ ਦੁਨੀਆ ਤੋਂ ਵੂਮਨ ਆ ਕੇ ਮਦਰ ਟੇਰੈਸਾ ਨਾਲ ਜੁੜਨ ਲੱਗ ਗਈਆਂ ਸੀ। ਇਨਫੈਕਟ ਨੋਬਲ ਪ੍ਰਾਈਜ਼ ਤੋਂ ਬਾਅਦ ਤਾਂ ਪੂਰੀ ਦੁਨੀਆ ਵਿੱਚ ਮਦਰ ਟੇਰੈਸਾ ਨੂੰ ਅਵਾਰਡ ਦਿੱਤੇ ਗਏ, ਇਨਕਲੂਡਿੰਗ ਭਾਰਤ ਰਤਨ, ਤੇ ਇਹਦੇ ਕਾਰਨ ਹੀ ਡੋਨੇਸ਼ਨ ਸਟਾਰਟਡ ਕਮਿੰਗ। ਨਿਊਯਾਰਕ ਵਿੱਚ ਮਿਸ਼ਨਰੀਜ਼ ਆਫ ਚੈਰਿਟੀ ਦੀ ਇੱਕ ਬ੍ਰਾਂਚ ਸੀ ਹੋਲੀ ਗੋਸਟ। ਇੱਕ ਫਾਰਮਰ ਨਨ ਨੇ ਦੱਸਿਆ ਕਿ ਹੋਲੀ ਗੋਸਟ ਨੂੰ ਪੂਰੇ ਇੱਕ ਸਾਲ ਵਿੱਚ ਪੰਜਾਹ ਮਿਲੀਅਨ ਡਾਲਰ ਦੀ ਡੋਨੇਸ਼ਨ ਮਿਲੀ ਸੀ ਐਂਡ ਪੂਰੇ ਮਿਸ਼ਨਰੀਜ਼ ਆਫ ਚੈਰਿਟੀ ਨੂੰ ਇੱਕ ਸਾਲ ਵਿੱਚ ਐਟਲੀਸਟ ਸੌ ਮਿਲੀਅਨ ਡਾਲਰਸ ਦੀ ਡੋਨੇਸ਼ਨ ਆਉਂਦੀ ਸੀ। ਹੁਣ ਤੁਸੀਂ ਸੋਚ ਕੇ ਦੱਸੋ ਕਿ ਮਿਸ਼ਨਰੀਜ਼ ਆਫ ਚੈਰਿਟੀ ਨੂੰ ਇੰਨੇ ਸਾਲਾਂ ਵਿੱਚ ਕਿੰਨੀ ਡੋਨੇਸ਼ਨ ਆਈ ਹੋਣੀ। ਇੱਕ ਰਿਪੋਰਟ ਦੇ ਅਕੋਰਡਿੰਗ ਚੱਲੀਏ ਤਾਂ ਜੇ ਸਿਰਫ ਆਪਾਂ ਨਾਈਨਟੀਜ਼ ਦੀ ਗੱਲ ਕਰਦੇ ਹਾਂ, ਮਿਸ਼ਨਰੀਜ਼ ਆਫ ਚੈਰਿਟੀ ਨੂੰ ਐਟਲੀਸਟ ਇੱਕ ਬਿਲੀਅਨ ਡਾਲਰ ਦੀ ਡੋਨੇਸ਼ਨ ਆਈ ਸੀਗੀ ਜਦੋਂ ਤੱਕ ਇਹ ਐਕਟਿਵ ਸੀ। ਬਟ ਇਹ ਪੈਸਾ ਕਿੱਥੇ ਯੂਜ਼ ਹੋ ਰਿਹਾ ਸੀ? ਕਿਉਂਕਿ ਪੇਸ਼ੈਂਟਸ ਤਾਂ ਹਜੇ ਵੀ ਦਵਾਈ ਲਈ ਮਰ ਰਹੇ ਸੀ। ਇਥੋਪੀਆ ਵਿੱਚ ਲੋਕ ਜਦੋਂ ਭੁੱਖ ਤੋਂ ਮਰ ਰਹੇ ਸੀ, ਮਦਰ ਟੇਰੈਸਾ ਇਹਨਾਂ ਨੂੰ ਮਿਲਣ ਲਈ ਗਈ ਐਂਡ ਨਿਊਜ਼ ਮੀਡੀਆ ਨੇ ਇੱਕ ਵਾਰ ਫੇਰ ਮਦਰ ਟੇਰੈਸਾ ਨੂੰ ਗਲੋਰੀਫਾਈ ਕਰਤਾ। ਪੂਰੇ ਦੁਨੀਆ ਤੋਂ ਇਹਨਾਂ ਨੂੰ ਇਸ ਸਿਚੁਏਸ਼ਨ ਲਈ ਡੋਨੇਸ਼ਨ ਆਉਣੀਆਂ ਸ਼ੁਰੂ ਹੋ ਗਈਆਂ। ਇਹ ਚੈਰਿਟੀ ਹਾਊਸ ਦੀ ਪੁਰਾਣੀ ਨਨ ਸੂਜ਼ਨ ਸ਼ੀਲਡਸ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਪੁੱਛਿਆ ਕਿ ਇਹ ਸਾਰਾ ਪੈਸਾ ਆਪਾਂ ਇਥੋਪੀਆ ਦੀ ਸਿਚੁਏਸ਼ਨ ਲਈ ਕਿਉਂ ਨਹੀਂ ਯੂਜ਼ ਕਰ ਰਹੇ, ਤਾਂ ਇੱਕ ਸੀਨੀਅਰ ਨਰਸ ਨੇ ਕਿਹਾ, "We don't send money to Africa." ਅਸੀਂ ਅਫਰੀਕਾ ਪੈਸਾ ਨਹੀਂ ਭੇਜਦੇ। ਬਟ ਇਹ ਪੈਸਾ ਆਇਆ ਤਾਂ ਉਹਨਾਂ ਦੀ ਹੈਲਪ ਲਈ ਸੀ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਮਦਰ ਟੇਰੈਸਾ ਨੇ ਇਹ ਪੈਸਾ ਕਦੇ ਯੂਜ਼ ਹੀ ਨਹੀਂ ਕੀਤਾ ਐਂਡ ਇਹ ਅੱਜ ਤੱਕ ਕੁਐਸਚਨ ਹੈ ਕਿ ਪੈਸਾ ਜਾਂਦਾ ਕਿੱਥੇ ਸੀ। ਇੰਡੀਅਨ ਲਾਅ ਦੇ ਅਕੋਰਡਿੰਗ ਕੋਈ ਵੀ ਚੈਰੀਟੇਬਲ ਆਰਗੇਨਾਈਜੇਸ਼ਨ ਹੈ, ਉਹਨੂੰ ਆਪਣੇ ਫਾਈਨੈਂਸ਼ੀਅਲ ਅਕਾਊਂਟਸ ਪਬਲਿਸ਼ ਕਰਨੇ ਪੈਂਦੇ ਨੇ, ਬਟ ਮਿਸ਼ਨਰੀਜ਼ ਆਫ ਚੈਰਿਟੀ ਨੇ ਅੱਜ ਤੱਕ ਨਹੀਂ ਕੀਤਾ। ਇਹ ਸਿਰਫ ਇੰਡੀਆ ਵਿੱਚ ਹੀ ਨਹੀਂ, ਪੂਰੀ ਦੁਨੀਆ ਵਿੱਚ ਜਿੰਨੀਆਂ ਵੀ ਮਿਸ਼ਨਰੀਜ਼ ਆਫ ਚੈਰਿਟੀ ਦੀਆਂ ਬ੍ਰਾਂਚਿਸ ਸੀ, ਕਿਸੇ ਨੇ ਵੀ ਆਪਣੀ ਫਾਈਨੈਂਸ਼ੀਅਲ ਅਕਾਊਂਟਸ ਪਬਲਿਸ਼ ਹੀ ਨਹੀਂ ਕੀਤੇ। ਮਿਸ਼ਨਰੀਜ਼ ਆਫ ਚੈਰਿਟੀ ਦੇ ਫਾਈਨੈਂਸ ਨੂੰ ਐਕਸਪੋਜ਼ ਕਰਨ ਲਈ ਜਦੋਂ ਜਰਮਨ ਇਨਵੈਸਟੀਗੇਟਿਵ ਜਰਨਲਿਸਟ ਵਾਲਟਰ ਵਾਲੰਬਰ ਨੇ ਰਿਸਰਚ ਕੀਤਾ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਮਿਸ਼ਨਰੀਜ਼ ਆਫ ਚੈਰਿਟੀ ਦਾ ਸਾਰਾ ਪੈਸਾ ਵੈਟੀਕਨ ਬੈਂਕ ਵਿੱਚ ਜਾਂਦਾ ਹੈ।
ਵੈਟੀਕਨ ਬੈਂਕ ਕੋਈ ਵੀ ਨਾਰਮਲ ਬੈਂਕ ਨਹੀਂ ਹੈ, ਬਟ ਕੀ ਇਹ ਰੋਮਨ ਕੈਥੋਲਿਕ ਚਰਚ ਦਾ ਆਪਣਾ ਬੈਂਕ ਹੈ। ਇਨਫੈਕਟ ਇਹ ਦੁਨੀਆ ਦਾ ਸਭ ਤੋਂ ਸਕੈਂਡਲਸ ਬੈਂਕ ਹੈ।
In its seventy years of life, it has been accused by U S and Italian police of money laundering, for the mafia, for a Masonic lodge. There's been suicide and unexplained deaths.
ਤੇ ਇਹ ਆਰਗੇਨਾਈਜੇਸ਼ਨ ਦੀ ਪੁਰਾਣੀ EMPLOYEES ਨੇ ਕਨਫਰਮ ਵੀ ਕੀਤਾ ਹੈ ਕਿ ਜਿੰਨਾ ਵੀ ਅੱਜ ਤੱਕ ਪੈਸਾ ਆਉਂਦਾ ਸੀ, ਉਹ ਸਾਰਾ ਇਹੀ ਬੈਂਕ ਵਿੱਚ ਰੱਖਿਆ ਜਾਂਦਾ ਸੀ। ਇਟਾਲੀਅਨ ਜਰਨਲਿਸਟ ਜਿਆਨ ਲੂਗੀ ਨੂਜ਼ੀ ਨੇ ਆਪਣੀ ਬੁੱਕ ਓਰੀਜਨਲ ਸਿੰਸ 'ਚ ਲਿਖਿਆ ਕਿ ਜੇ ਮਦਰ ਟੇਰੈਸਾ ਕਿਸੇ ਵੀ ਦਿਨ ਆਪਣਾ ਸਾਰਾ ਪੈਸਾ ਇਹ ਬੈਂਕ ਤੋਂ ਵਿਡਰਾਅ ਕਰ ਲੈਂਦੀ, ਤਾਂ ਇਹ ਬੈਂਕ ਆਪ ਖਾਲੀ ਹੋ ਜਾਂਦਾ। ਹੁਣ ਇਮੇਜਿਨ ਕਰੋ ਕਿ ਇੰਨਾ ਕਿੰਨਾ ਜ਼ਿਆਦਾ ਪੈਸਾ ਹੋਣਾ ਮਦਰ ਟੇਰੈਸਾ ਕੋਲ। ਤੇ ਪੈਸੇ ਲਈ ਮਦਰ ਟੇਰੈਸਾ ਨੇ ਉਸ ਟਾਈਮ ਦੇ ਡਿਕਟੇਟਰਸ, ਮਰਡਰਰਸ ਤੇ ਈਵਨ ਸਕੈਮਰਸ ਤੱਕ ਨਾਲ ਲਿੰਕ ਰੱਖੇ ਸੀ। ਚਾਰਲਸ ਕੇਟਿੰਗ, ਜਿਹਨੇ ਉਸ ਟਾਈਮ ਦਾ ਸਭ ਤੋਂ ਵੱਡਾ ਫਾਈਨੈਂਸ਼ੀਅਲ ਸਕੈਮ ਕੀਤਾ ਸੀ, ਉਹ ਬੰਦੇ ਨੇ ਮਦਰ ਟੇਰੈਸਾ ਨੂੰ ਇੱਕ ਪੁਆਇੰਟ ਦੋ ਪੰਜ ਮਿਲੀਅਨ ਡਾਲਰਸ ਦੀ ਡੋਨੇਸ਼ਨ ਦਿੱਤੀ ਸੀ। Not only this, Mother Teresa ਨੇ ਚਾਰਲਸ ਕੀਟਿੰਗ ਦੇ ਪ੍ਰਾਈਵੇਟ ਜੈਟਸ ਤੱਕ ਯੂਜ਼ ਕੀਤੇ ਸੀ। But the thing is, Charles Keating, ਜੋ ਉਸ ਟਾਈਮ ਦਾ ਸਭ ਤੋਂ ਵੱਡਾ ਸਕੈਮਰ ਸੀ, ਉਹ ਤੋਂ ਮਦਰ ਟੇਰੈਸਾ ਇੰਨੇ ਫੇਵਰਸ ਕਿਉਂ ਲੈ ਰਹੀ ਸੀ? ਜਦੋਂ ਚਾਰਲਸ ਦੀ ਕੋਰਟ ਵਿੱਚ ਹੀਅਰਿੰਗ ਚੱਲ ਰਹੀ ਸੀ ਐਂਡ ਆਲਮੋਸਟ ਸਾਰਿਆਂ ਨੂੰ ਪਤਾ ਸੀ ਕਿ ਚਾਰਲਸ ਨੇ ਕਨਵਿਕਟ ਹੋਣਾ ਹੈ, ਤਾਂ ਮਦਰ ਟੇਰੈਸਾ ਨੇ ਜੱਜ ਨੂੰ ਇੱਕ ਕੰਟਰੋਵਰਸ਼ੀਅਲ ਲੈਟਰ ਲਿਖਿਆ। ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਚਾਰਲਸ ਕੀਟਿੰਗ ਦਾ ਕੰਮ ਕੀ ਹੈ, ਬਟ ਉਹਨੇ ਹਮੇਸ਼ਾ ਗਰੀਬੀ ਲਈ ਐਂਡ ਹਿਊਮੈਨਿਟੀ ਲਈ ਕੰਮ ਕੀਤਾ ਹੈ। ਪੂਰੇ ਲੈਟਰ ਵਿੱਚ ਮਦਰ ਟੇਰੈਸਾ ਸਿਰਫ ਜੱਜ ਨੂੰ ਚਾਰਲਸ ਕੀਟਿੰਗ ਨੂੰ ਮਾਫ ਕਰਨ ਲਈ ਕਹਿ ਰਹੀ ਸੀ। ਤੇ ਇਹਦੇ ਰਿਪਲਾਈ ਵਿੱਚ ਪਬਲਿਕ ਪ੍ਰੋਸੀਕਿਊਟਰ ਪੌਲ ਟਰਨੀ ਨੇ ਇੱਕ ਲੈਟਰ ਲਿਖਿਆ। ਉਹਨਾਂ ਨੇ ਮਦਰ ਟੇਰੈਸਾ ਦੀ ਇੱਕ ਸੋਚ ਤੇ ਕੁਐਸਚਨ ਕੀਤੇ ਤੇ ਉਹਨਾਂ ਨੇ ਮੈਂਸ਼ਨ ਕੀਤਾ ਕਿ ਚਾਰਲਸ ਵੱਲੋਂ ਜਿੰਨੀਆਂ ਵੀ ਡੋਨੇਸ਼ਨਸ ਅੱਜ ਤੱਕ ਉਹਨਾਂ ਕੋਲ ਆਈਆਂ ਸੀ, ਉਹ ਇੱਕ ਕਾਮਨ ਮੈਨ ਦੀਆਂ ਸੀ ਜਿਹਦੇ ਨਾਲ ਸਕੈਮ ਹੋਇਆ ਸੀ। ਪੌਲ ਨੇ ਮਦਰ ਟੇਰੈਸਾ ਨੂੰ ਰਿਕੁਐਸਟ ਕੀਤੀ ਕਿ ਉਹ ਸਾਰੀਆਂ ਡੋਨੇਸ਼ਨਸ ਵਾਪਸ ਕਰ ਦੇਣ, ਬਟ ਮਦਰ ਟੇਰੈਸਾ ਨੇ ਨਾ ਤਾਂ ਇਹ ਲੈਟਰ ਦਾ ਕੋਈ ਰਿਪਲਾਈ ਦਿੱਤਾ ਤੇ ਨਾ ਚਾਰਲਸ ਸਟੇਲਿੰਗ ਦੇ ਪੈਸੇ ਵਾਪਸ ਕੀਤੇ, ਜੋ ਗਰੀਬਾਂ ਤੋਂ ਹੀ ਲੁੱਟੇ ਗਏ ਸੀ। ਇਹ ਸੀ ਸੋਸ਼ਲ ਵਰਕਰ ਮਦਰ ਟੇਰੈਸਾ। ਤੇ ਸਿਰਫ ਆਹੀ ਨਹੀਂ, ਮਦਰ ਟੇਰੈਸਾ ਹੋਰ ਵੀ ਇਹੋ ਜਿਹੇ ਕੰਟਰੋਵਰਸ਼ੀਅਲ ਕੇਸਿਸ ਵਿੱਚ ਇਨਵੋਲਵ ਹੁੰਦੀ ਰਹੀ ਹੈ। ਫਾਦਰ ਡੋਨਲਡ ਮੈਗਵਾਇਰ, ਜੋ ਇੱਕ ਪ੍ਰੀਸਟ ਸੀ ਐਂਡ ਪਪੂਲਰ ਸਪੀਕਰ, ਉਹ ਪੂਰੀ ਦੁਨੀਆ ਵਿੱਚ ਯੰਗ ਕੁੜੀਆਂ ਨੂੰ ਨਨ ਬਣਨ ਲਈ ਮੋਟੀਵੇਟ ਕਰਦਾ ਸੀ। ਨਾਈਨਟੀਜ਼ ਵਿੱਚ ਡੋਨਲਡ ਮਦਰ ਟੇਰੈਸਾ ਨਾਲ ਕੰਮ ਕਰਨ ਲੱਗ ਗਿਆ ਐਂਡ ਬਹੁਤ ਘੱਟ ਟਾਈਮ ਵਿੱਚ ਹੀ ਉਹਨਾਂ ਦੀ ਮੈਨੇਜਮੈਂਟ ਦਾ ਇੱਕ ਇੰਪੋਰਟੈਂਟ ਹਿੱਸਾ ਵੀ ਬਣ ਗਿਆ ਸੀ। ਡੋਨਲਡ ਪੂਰੀ ਦੁਨੀਆ ਵਿੱਚ ਜਦੋਂ ਰਿਟਰੀਟਸ ਕਰਦਾ ਸੀ, ਤਾਂ ਉਹ ਇਹ ਯੰਗ ਕੁੜੀਆਂ ਦੇ ਪੇਰੈਂਟਸ ਨੂੰ ਇਨਫਲੂਐਂਸ ਕਰਦਾ ਸੀ ਕਿ ਉਹ ਆਪਣੇ ਮੁੰਡਿਆਂ ਨੂੰ ਐਜ਼ ਅ ਇੰਟਰਨ ਉਹਦੇ ਕੋਲ ਭੇਜਣ। ਬਟ ਰਿਐਲਿਟੀ ਵਿੱਚ ਡੋਨਲਡ ਮੈਗਵਾਇਰ ਬੱਚਿਆਂ ਨੂੰ ਸੈਕਸ਼ੂਅਲ ਕਰਦਾ ਸੀ ਤੇ ਉਹਨੇ ਇਹ ਕੀਤਾ ਆਲਮੋਸਟ ਇੱਕ ਡੈਕੇਡ ਤੱਕ। ਐਂਡ ਫਾਈਨਲੀ ਦੋ ਹਜ਼ਾਰ ਨੌਂ ਵਿੱਚ ਡੋਨਲਡ ਮੈਗਵਾਇਰ ਨੂੰ ਇਹ ਕੇਸਿਸ ਵਿੱਚ ਕਨਵਿਕਟ ਕਰਤਾ ਸੀ ਤੇ ਉਹਨੂੰ ਉਮਰ ਕੈਦ ਦਿੱਤੀ ਸੀ। ਸੋ ਬੇਸਿਕਲੀ ਡੋਨਲਡ ਮੈਗਵਾਇਰ ਇੰਨੇ ਸਾਲਾਂ ਤੋਂ ਬੱਚੇ ਨੂੰ ਸੈਕਸ਼ੂਅਲੀ ਕਰਦਾ ਰਿਹਾ ਹੈ in Missionaries of Charity, but Mother Teresa ਨੂੰ ਅੱਜ ਤੱਕ ਪਤਾ ਤੱਕ ਨਹੀਂ ਚੱਲਿਆ, ਜਦ ਕਿ ਇਹਨਾਂ ਦੇ ਖਿਲਾਫ ਕੰਟੀਨਿਊਸ ਕੰਪਲੇਂਟਸ ਰਜਿਸਟਰ ਹੋ ਰਹੀਆਂ ਸੀ। ਉੱਨੀ ਸੌ ਤਿਰਾਨਵੇਂ ਵਿੱਚ ਸੁਸਾਇਟੀ ਆਫ ਜੀਸਸ ਦੇ ਹੈੱਡ ਬ੍ਰੈਡਲੀ ਸ਼ੋਫਰ ਨੇ ਡੋਨਲਡ ਮੈਗਵਾਇਰ ਨੂੰ ਕੈਥੋਲਿਕ ਮਿਨਿਸਟਰੀ ਤੋਂ ਕੱਢਤਾ ਸੀ। ਬਟ ਸੈਕਿੰਡ ਫੈਬਰੂਅਰੀ ਉੱਨੀ ਸੌ ਚੁਰਾਨਵੇਂ ਵਿੱਚ ਮਦਰ ਟੇਰੈਸਾ ਨੇ ਬ੍ਰੈਡਲੀ ਸ਼ੋਫਰ ਨੂੰ ਇੱਕ ਲੈਟਰ ਲਿਖਿਆ ਐਂਡ ਸੇਮ ਚਾਰਲਸ ਵਾਂਗੂ ਮਦਰ ਟੇਰੈਸਾ ਨੇ ਡੋਨਲਡ ਮੈਗਵਾਇਰ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ ਤੇ ਰੀਜ਼ਨਿੰਗ ਦਿੱਤੀ ਕਿ he is connected to religion, but religion ਦੇ ਨਾਮ ਤੇ ਜਿਹੜੇ ਉਹਨੇ ਪਾਪ ਕੀਤੇ ਸੀ, ਉਹਨਾਂ ਨੂੰ ਬਿਲਕੁਲ ਡਿਸਰਿਗਾਰਡ ਕਰਤਾ।
ਕੋਈ ਵੀ ਰਿਲੀਜਨ ਦੁਨੀਆ ਵਿੱਚ ਇਹ ਚੀਜ਼ ਅਲਾਉ ਹੀ ਨਹੀਂ ਕਰਦਾ। ਇਨਫੈਕਟ ਮਦਰ ਟੈਰੇਸਾ ਨੇ ਲੈਟਰ ਵਿੱਚ ਐਗਰੀ ਕੀਤਾ ਕਿ ਆਈ ਨੋ ਡੋਨਲਡ ਮੈਗਵਾਇਰ ਨੇ ਛੋਟੇ ਬੱਚੇ ਨੂੰ ਸੈਕਸ਼ੂਅਲੀ ਅਬਿਊਜ਼ ਕੀਤਾ, ਬਟ ਮੈਂ ਚਾਹੂੰਗੀ ਕਿ ਉਹਨੂੰ ਵਾਪਸ ਮਿਨਿਸਟਰੀ ਵਿੱਚ ਵਾੜ ਲਿਆ ਜਾਏ। And guess what, Society of Jesus ਨੂੰ ਮਦਰ ਟੈਰੇਸਾ ਦੀ ਰਿਕੁਐਸਟ ਅਸੈਪਟ ਕਰਨੀ ਪਈ, ਕਿਉਂਕਿ ਮਦਰ ਟੈਰੇਸਾ ਪੂਰੀ ਦੁਨੀਆ ਵਿੱਚ ਕ੍ਰਿਸਚੀਅਨਿਟੀ ਦਾ ਵੈਲ ਨੋਨ ਫੇਸ ਬਣ ਗਈ ਸੀ ਤੇ ਜਿੰਨਾ ਪੈਸਾ ਮਦਰ ਟੈਰੇਸਾ ਕ੍ਰਿਸਚੀਅਨਿਟੀ ਲਈ ਲੈ ਕੇ ਆ ਰਹੀ ਸੀ, ਹੋਰ ਕੋਈ ਨਹੀਂ ਲੈ ਕੇ ਆਂਦਾ ਸੀ। ਫਾਦਰ ਡੋਨਲਡ ਮੈਗਵਾਇਰ ਨੂੰ ਮਿਨਿਸਟਰੀ ਵਿੱਚ ਦੁਬਾਰਾ ਅਸੈਪਟ ਕਰ ਲਿਆ ਗਿਆ ਤੇ ਫਾਦਰ ਮੈਗਵਾਇਰ ਨੇ ਹੋਰ ਦਸ ਸਾਲ ਬੱਚੇ ਨੂੰ ਸੈਕਸ਼ੂਅਲੀ ਅਬਿਊਜ਼ ਕੀਤਾ। ਮਦਰ ਟੈਰੇਸਾ ਡੋਨਲਡ ਮੈਗਵਾਇਰ ਨੂੰ ਰੋਕ ਸਕਦੀ ਸੀ, ਬਟ ਉਹਨੇ ਰੋਕਿਆ ਕਿਉਂ ਨਹੀਂ? ਇਹਦਾ ਇੱਕ ਰੀਜ਼ਨ ਸੀ ਕਿ ਉਹਨੂੰ ਡੋਨਲਡ ਮੈਗਵਾਇਰ ਦੀ ਲੋੜ ਸੀ। ਡੋਨਲਡ ਮੈਗਵਾਇਰ ਪੂਰੀ ਦੁਨੀਆ ਵਿੱਚੋਂ ਇੱਕ ਵੱਡੇ ਨੰਬਰ ਤੇ ਨਰਸਿਸ ਨੂੰ ਰਿਕਰੂਟ ਕਰਦਾ ਸੀ। ਉਹਦੇ ਪੂਰੀ ਦੁਨੀਆ ਵਿੱਚ ਰਿਚ ਤੇ ਪਾਵਰਫੁਲ ਬੰਦਿਆਂ ਨਾਲ ਲਿੰਕ ਸੀ। ਇਹੀ ਲਿੰਕਸ ਦੇ ਥਰੂ ਡੋਨਲਡ ਮੈਗਵਾਇਰ ਮਦਰ ਟੈਰੇਸਾ ਨੂੰ ਡੋਨੇਸ਼ਨਸ ਲਿਆ ਕੇ ਦਿੰਦਾ ਸੀ। The only thing Mother Teresa needed was money. Mother Teresa ਇੱਕ ਮਿਸ਼ਨਰੀ ਸੀ। ਉਹਨਾਂ ਦਾ ਕੰਮ ਸੀ ਪੂਰੀ ਦੁਨੀਆ ਵਿੱਚ ਕ੍ਰਿਸਚੀਅਨਿਟੀ ਨੂੰ ਪ੍ਰਮੋਟ ਕਰਨਾ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਕ੍ਰਿਸਚੀਅਨਿਟੀ ਵੱਲ ਅਟਰੈਕਟ ਕਰਨਾ। ਬਟ ਮਦਰ ਟੈਰੇਸਾ ਇੱਥੇ ਵੀ ਧੋਖੇ ਨਾਲ ਲੋਕਾਂ ਨੂੰ ਕਨਵਰਟ ਕਰਦੀ ਰਹੀ। ਤੁਸੀਂ ਆਪ ਸੁਣ ਲਓ।
One has died without receiving a special ticket for Saint Peter, we call it. Because ticket Saint Peter will not let them go in. So we call baptism ticket for Saint Peter. We ask the person, do you want, do you want a blessing by which your sins will be forgiven and you will see God? And they have never refused. So twenty-nine thousand have died in that one house from the time we began the work in nineteen fifty-two. But it's so beautiful to see the people die with so much joy.
ਮਤਲਬ ਉਹਨੇ ਜੋ ਲੋਕ ਮਰ ਰਹੇ ਸੀ, ਉਹਨਾਂ ਨੂੰ ਟਿਕਟ ਟੂ ਹੈਵਨ ਦੇ ਨਾਮ ਤੇ ਬਿਨਾਂ ਉਹਨਾਂ ਦੇ ਕੰਸੈਂਟ ਤੋਂ ਕ੍ਰਿਸਚੀਅਨਿਟੀ ਵਿੱਚ ਕਨਵਰਟ ਕਰਤਾ ਸੀ। ਉਹਨਾਂ ਦੀ ਪ੍ਰੈਜ਼ੈਂਟ ਲਾਈਫ ਹੈਲ ਬਣਾ ਕੇ ਬਿਮਾਰੀ ਵਿੱਚ ਨਾ ਫੂਡ ਨਾ ਦਵਾਈ ਦਿੱਤੀ, ਸਿਰਫ ਇੱਕ ਬੈੱਡ ਦੇ ਬਦਲੇ ਟਿਕਟ ਟੂ ਹੈਵਨ ਵੇਚੀ ਜਾ ਰਹੀ ਸੀ। ਹੁਣ ਕੁਐਸਚਨ ਇਹ ਹੈ, was she a psychopath?